ਸੋਤ ਤੂਪ ਹਰਿਆ ਪੁਤ ਜੀ ਨਾਨਕ ਘਾਰੇ ਓ ਤਾਤੇਂ ਉਦ ਭਇਓ ਤਤ ਸੇ ਤਤ ਮਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਗੁਰ ਥਿਰ ਕੀਆ ਸਤ ਨ ਪਾਰਸ ਤੈਨ ਮਤਰਾ ਅਮਰਤ ਬੈਣ ਮੂਰਤ ਪੰਚ ਤਮਣ ਪੁਰਖ ਕੋਰੇ ਅਰਜਨ ਵਿਖੋ ਨੈਣ ਸਤ ਨੰ ਸੰਸਰੀ ਬਾਣੀ ਗੁਰੂ ਸਾਹਿਬ ਜੀ ਤਨ ਸਰੀ ਮਹੱਲਾ ਪੰਜਵਾ ਜਗ ਜਗ ਤੇ ਖਉ ਤਨ ਹਸੂਰ ਦੂਰ ਕਤਹੋ ਨਾ ਜਾਈ ਰਬ ਰਜ ਆਸਰ ਬੱਤਰ ਮੈਂ ਮਨ ਸਦਾ ਧਿਆਈ ਜਗ ਜਗ ਤੇ ਖਉ ਤਨ ਹਜੂ ਹੇ ਆ ਸਰਬ ਭੱਤਰ ਮੈਂ ਮਨ ਸਦਾ ਧਿਆਈ ਈਤ ਊਤ ਨਹੀਂ ਬੀਛੜੈ ਸੋ ਸੰਗੀ ਕਨਿਯੈ ਬਿਨਸ ਜਾਏ ਜੋ ਨਿਮਕ ਮਨੈ ਸੋ ਆਲਪ ਸੁਤ ਪਨਿਯੈ ਰਾਹਾ ਵਲ ਨਾ ਪਿਆਉਦੀ ਕਛੂਨ ਨਾ ਹੋਈ ਸਾਸ ਸਾਸ ਸੰਮਲਤਾ ਮੇਰਾ ਪ੍ਰਭ ਸੋਈ ਅਚਲ ਅਛੇਦ ਅਪਾਰ ਪ੍ਰਭ ਉਚਾ ਜਾਕਾਰ ਜਪ ਜਪ ਕਰੇ ਆਨੰਦ ਜਨ ਆਚਰਜ ਅਨੂਪ ਸਾਧਤ ਦੇਹੁ ਦਇਆਲ ਪ੍ਰਭ ਜਿਤ ਤੁਮਹਿ ਆਰਾਧਾ ਨਾਨਕ ਮੰਗੈ ਦਾਨ ਪ੍ਰਭ ਰੇਨ ਪਦ ਸਾਰਾ ਦਾ ਸਦਾ ਯਾਦ ਪ੍ਰਭ ਜਿਤ ਤੁਮ ਹੀ ਆਰਾਧਾਂ ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ ਵਾਹਿਗੁਰੂ ਜੀ ਕਾ ਕਾਲ ਸਾ ਵਾਹਿਗੁਰੂ ਜੀ ਕੀ ਫਤ